ਆ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਜੀ।
ਅੱਛਾ ਜੀ।
ਹਾਂ ਜੀ ਬਾਈ, ਆਪਣੀ ਦੂਜੀ ਜੀਪ ਤੇ ਅਸੀਂ ਉੱਥੇ ਸ਼ੁਰੂ ਕਰਤਾ ਬਾਈ ਨਾਲ ਜਦੋਂ ਜੁੜੇ, ਤੇ ਬਾਈ ਨਾਲ ਹੁਣ ਉਹਦੇ ਕਹਿਣ ਹੁਣ ਘਰ ਵਾਲੀ ਗੱਲ ਹੋਈ ਖੜੀ ਆ ਸਾਡੀ ਤਾਂ ਆਪਸ 'ਚ। ਉਦੋਂ ਦਾ ਜੁੜਿਆ, ਐਡਾ ਪਿਆਰ ਪਿਆ ਸਾਡਾ ਇਹਨਾਂ ਨਾਲ।
ਹਾਂਜੀ।
ਤੇ ਉਦੋਂ ਬਾਅਦ ਜਿੰਨਾ ਸਾਡਾ ਗਰੁੱਪ ਆਉਣਾ, ਸਾਰਾ ਕੁਝ ਸਾਡਾ ਇੱਥੇ ਆਉਂਦੀ ਹੈ। ਭਾਵੇਂ ਬਾਈ ਐਵੇਂ ਕਹੀਏ, ਬਾਈ ਕਹਦੇ ਕਿ ਨੇੜੋ ਤੇੜੋ ਨਹੀਂ, ਸਾਢੇ ਤਿੰਨ ਤਿੰਨ ਸੌ ਕਿਲੋਮੀਟਰ ਦੇ ਆਸੇ ਪਾਸੇ ਜਿਵੇਂ ਗਰੁੱਪ ਦੇ ਸਰਕਲ ਦੇ ਸਾਰੇ ਫਰੈਂਡ ਆ, ਸਾਰੇ ਕੁਝ ਹੈਗੇ ਆ, ਸਾਰਿਆਂ ਦੇ ਆਫ ਰੋਡ ਦੀ ਗੱਡੀਆਂ ਇੱਥੇ ਸਪੈਸ਼ਲ ਆਉਂਦੀਆਂ ਹੀ ਆਉਂਦੀਆਂ।
ਅੱਛਾ ਜੀ। ਠੀਕ ਹੈ ਜੀ। ਅੱਛਾ, ਵੀ ਜ਼ਿਆਦਾ ਕੰਮ ਆਪਣਾ ਮਤਲਬ ਸ਼ੌਂਕ ਨਾਲ off ਰੋਡਿੰਗ ਦਾ ਹੀ ਆ।
ਸ਼ੌਂਕ off ਰੋਡਿੰਗ ਦਾ ਬਾਈ ਸਾਡਾ
ਤੇ ਆਪਾਂ ਗਰੁੱਪ ਬਾਰੇ ਇੱਕ ਵਾਰੀ ਦੱਸ ਦਈਏ ਜੀ। ਠੀਕ ਹੈ।
ਬੀਸਟ ਆਫ ਰੋਡਰ ਸਾਡਾ ਗਰੁੱਪ ਹੈ ਜੀ।
ਓਕੇ।
ਤੇ ਸਾਡਾ ਉਹ ਅਸੀਂ ਜਿੰਨਾ ਸਾਡਾ ਗਰੁੱਪ ਹੈ, ਮੋਸਟਲੀ ਸਾਡੀਆਂ ਗੱਡੀਆਂ ਇੱਥੇ ਹੀ ਆਉਂਦੀਆਂ ਇਹਨਾਂ ਕੋਲ, ਬਾਈ ਉਹਨਾਂ ਕੋਲ ਸਾਰਾ ਮੋਡੀਫਿਕੇਸ਼ਨ ਜਿੰਨਾ ਬਾਈ ਦਾ ਆਫ ਰੋਡ the purpose ਨੂੰ ਬਹੁਤ ਸਾਨੂੰ ਸਾਨੂੰ ਬਹੁਤ ਵਧੀਆ ਲੱਗਿਆ ਬਾਈ ਦਾ ਸਪੈਕ ਹੈ, ਉਸ ਟੇਸਟ ਉਸ ਹਿਸਾਬ ਨਾਲ।
ਠੀਕ ਹੈ ਜੀ, ਠੀਕ। ਵੀ ਜੇ ਆਪਾਂ ਕਹਿ ਦਈਏ ਵੀ ਜੇ ਕੁਆਲਿਟੀ ਲੈਣੀ ਹੈ ਤਾਂ ਰੇਟ ਵੱਲ ਨਾ ਵੇਖੋ।
ਬਾਈ ਗੱਲ ਫਿਰ ਉਹੀ ਆ, ਆਪਣਾ ਕਹਿੰਦੇ ਆ ਸਸਤਾ ਰੋਵੇ ਵਾ ਤੇ ਮਹਿੰਗਾ ਰੋਵੇ ਇੱਕ ਵਾਰ, ਤੇ ਉਹ ਕੰਮ ਆ ਮਹਿੰਗੇ ਨੂੰ ਆਪਾਂ ਰੋਣ ਵਾਲਾ ਕੰਮ ਨਹੀਂ ਹੁੰਦਾ ਬਾਈ।
ਹਾਂ, ਇੱਕ ਵਾਰ।
ਜਦੋਂ ਕੰਮ ਤਸੱਲੀ ਨਾਲ ਹੋ ਗਿਆ, ਉਹ ਯਾਦ ਨਹੀਂ ਰਹਿੰਦੇ ਪੈਸੇ ਵੀ, ਜਦੋਂ ਕੰਮ ਹੀ ਇੱਕ ਵਾਰੀ ਚੰਗੀ ਤਰ੍ਹਾਂ ਹੋ ਗਿਆ।
ਹਾਂਜੀ, ਠੀਕ ਹੈ ਜੀ। ਓਕੇ। ਲੋ ਮਿੱਤਰੋ, ਬਾਈ ਦਾ ਕੰਮ ਹੈ ਜਿਹੜਾ ਬਹੁਤ ਘੈਂਟ ਹੈ, ਜੀਪਾਂ ਤਿਆਰ ਕਰਦਾ ਬਾਈ। ਤੁਹਾਡੀ ਕਿਸੇ ਤਰ੍ਹਾਂ ਦੀ ਵੀ ਡਿਮਾਂਡ ਹੈ, ਕਿਸੇ ਵੀ ਤਰ੍ਹਾਂ ਦੀ ਹੈ, ਕਿੱਥੋਂ ਦਾ ਵੀ ਆਰਡਰ ਹੈ, ਕਿੱਥੇ ਬੈਠੇ ਵੀ ਤੁਹਾਡੇ ਕੋਲੇ ਨਹੀਂ ਸਮਾਂ, ਬਾਈ ਨੂੰ ਤੁਸੀਂ ਚੁੱਪ ਕਰਕੇ ਆਰਡਰ ਦੇ ਦਿਓ। ਜਿੰਨੀ ਤੁਸੀਂ ਰੀਜਨਲ ਦੀ ਗਾਰੰਟੀ ਕਰੋਗੇ, ਜਿੰਨੀ ਕੁਆਲਿਟੀ ਦੀ ਗਾਰੰਟੀ ਕਰੋਗੇ, ਉਸ ਨਾਲੋਂ ਤੁਹਾਨੂੰ ਬਾਈ ਕੋਲੋਂ ਵੱਧ ਮਿਲੂਗਾ। ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਵੱਧ ਤੋਂ ਵੱਧ ਜਾਣਕਾਰੀ ਹੈ ਜਿਹੜੀ ਬਾਈ ਮਨਪ੍ਰੀਤ ਤੋਂ ਤੁਸੀਂ genius ਜੀਪ modiefication ਤੋਂ ਤੁਸੀਂ ਲੈ ਸਕੋਗੇ। ਤੇ ਪੇਜ ਦੇ ਵਿੱਚ ਆਪਾਂ ਲੌਂਗ ਵੀਡੀਓ ਜਿਹੜੀਆਂ ਹੋਰ ਵੀ ਜਾਣਕਾਰੀ ਦੇ ਨਾਲ ਪਾਈਆਂ ਹੋਈਆਂ, ਪੇਜ ਓਪਨ ਕਰਕੇ ਵੀ ਤੁਸੀਂ ਦੇਖ ਸਕੋਗੇ।